ਬੜੀ ਵਾਰੀ ਦੇਖਿਆ ਨਾ ਕਿ ਬੱਚੇ ਜਿਹੜੇ ਨੇ ਉਹ ਜਾਂਦੇ ਨਹੀਂ, ਉਹ ਕਹਿੰਦੇ ਆ ਕਿ ਯਾਰ, this is not my cup of tea. ਤੁਸੀਂ ਉੱਥੇ ਗਏ, ਤੁਹਾਨੂੰ ਕੀ ਮਿਲਿਆ ਉਸ ਛੋਟੀ ਏਜ ਦੇ ਵਿੱਚ ਕਿ ਤੁਸੀਂ ਉੱਥੇ ਗਏ ਹੋ, ਅੱਜ ਜੋ ਤੁਹਾਡੀ ਘਾੜਤ ਘੜੀ ਗਈ ਹੈ, ਉੱਥੋਂ ਦੀ ਨਿਕਲੀ ਹੈ?
ਤੇ ਮੈਂ ਜਿਹੜਾ ਸਮਾਗਮਾਂ 'ਤੇ ਜਾਂਦਾ ਰਿਹਾ ਵਾਂ, ਉਹਨਾਂ ਸਮਾਗਮਾਂ ਦੇ ਵਿੱਚ ਜਿਹੜੀ ਹੈ ਬੱਚਿਆਂ ਨੂੰ ਹੀ ਵਾਰੀ ਦਿੱਤੀ ਜਾਂਦੀ ਸੀ, ਬੱਚੇ ਹੀ ਸਭ ਕੁਝ ਕਰਦੇ ਸੀਗੇ। ਜਦ ਉਹ ਜਾ ਕੇ ਬੋਲ ਰਿਹਾ, ਉਹ ਜਾ ਕੇ ਇੱਕ ਕਵਿਤਾ ਲਿਖ ਰਿਹਾ, ਕਵਿਤਾ ਜਾ ਕੇ ਉਹਨੇ ਸੁਣਾਈ, ਸੰਗਤ ਜੈਕਾਰੇ ਛੱਡ ਰਹੀ ਹੈਗੀ ਹੈ, ਉਹਨੂੰ ਇੱਕ ਐਪਰੀਸੀਏਸ਼ਨ ਮਿਲੀ। ਤਾਂ ਫਿਰ ਉਹ ਕਹੇਗਾ ਮੈਂ ਮੂਵੀ ਜਾ ਕੇ ਯਾਰ ਕੀ ਕਰਨਾ ਹੈਗਾ, ਜਾ ਕੇ ਮੈਂ 2 ਘੰਟੇ ਟਾਈਮ ਪਾਸ ਹੀ ਕਰਾਂਗਾ ਇਹਨਾਂ ਨਾਲ, ਮੈਂ ਇੱਥੇ ਜਾਂਦਾ ਵਾਂ, ਮੈਂ ਕੋਈ ਇੱਕ ਅੱਜ ਆਪਣੀ ਇੱਕ ਨਵੀਂ ਕੋਈ ਚੀਜ਼ ਸੁਣਾਉਣਾ ਵਾਂ ਜਾ ਕੇ। ਗੁਰਦੁਆਰੇ ਦੇ ਵਿੱਚ ਵੀ ਸਾਨੂੰ ਇੱਕ ਥੋੜ੍ਹੀ ਲੀਨੀਐਂਸੀ, ਥੋੜ੍ਹੀ ਇੱਕ ਓਪਰਚੁਨਿਟੀ ਬੱਚਿਆਂ ਨੂੰ ਦੇਣੀ ਪਏਗੀ ਤਾਂ ਕਿ ਉਹ ਸਮਝਣ। ਦੇਖੋ, ਅਗਰ 7 ਔਰ 9 ਸਾਲ ਦੇ ਬੱਚੇ ਕੌਮ ਵਾਸਤੇ ਅਗਰ ਸ਼ਹੀਦੀ ਦੇ ਸਕਦੇ ਨੇ, ਅਗਰ ਸਾਨੂੰ ਵੈਸੇ ਬੱਚੇ ਚਾਹੀਦੇ ਨੇ, ਫਿਰ ਉਹਨਾਂ ਨੂੰ ਸਾਨੂੰ ਵੈਸਾ ਨੂੰ ਓਪਰਚੁਨਿਟੀਜ਼ ਵੀ ਦੇਣੀਆਂ ਪੈਣਗੀਆਂ। ਅਗਰ ਸਿਰਫ ਕੀਰਤਨ ਹੀ ਸੁਣਾਵਾਂਗੇ, ਫਿਰ ਤਾਂ ਅਸੀਂ ਐਕਸਪੈਕਟ ਨਹੀਂ ਕਰ ਸਕਦੇ ਨਾ ਕਿ ਇਹ ਜਾ ਕੇ ਸਾਡੇ ਵਾਸਤੇ ਸ਼ਹੀਦੀ ਦੇਣ। ਫਿਰ ਜਿਹੜੇ ਵੱਡੇ ਉਹਨਾਂ ਨੂੰ ਸਮਝ ਆਉਂਦਾ ਕਿ ਹੋ ਕੀ ਰਿਹਾ। ਬੱਚਿਆਂ ਵਾਸਤੇ ਤਾਂ ਉਹ ਕੰਨ ਰਸ ਹੀ ਹੈ ਨਾ, ਤੇ ਉਹਨਾਂ ਨੂੰ ਲੱਗਦਾ ਕਿ ਫਿਰ ਕੰਨ ਰਸ ਹੀ ਹੈਗਾ, ਤੇ ਫਿਰ ਅਸੀਂ ਇਹ ਕਿਉਂ ਸੁਣਨਾ, ਫਿਰ ਅਸੀਂ ਗਾਣੇ ਸੁਣ ਲੈਂਦੇ ਹਾਂ।
ਬਿਲਕੁਲ, 7-9 ਸਾਲ ਦੇ ਬੱਚੇ ਤਾਂ ਅੱਜ ਕੱਲ੍ਹ ਪੇਰੈਂਟਸ ਕਹਿੰਦੇ ਆ ਜੀ ਇਹਨੂੰ ਗੁਟਕਾ ਫੜਾਇਆ ਤੇ ਬੇਅਦਬੀ ਹੋ ਜਾਣੀ ਹੈ।
ਜਦੋਂ ਉਹਦੇ ਮਦਰ ਨਾਲ ਬੈਠ ਕੇ, ਹੱਥ ਉਹਨਾਂ ਦਾ ਨੀਚੇ ਹੋਏਗਾ, ਨਾਲ ਬਿਠਾਣਗੇ, ਪੜ੍ਹਨਗੇ, ਉਹਦੇ ਵਾਸਤੇ 3-4 ਮਹੀਨੇ ਦਾ ਐਫਰਟ ਜਾਏਗਾ ਕਿ ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ, ਸਮਝਾਉਣ ਦੇ ਵਿੱਚ ਐਫਰਟ ਜਾਏਗਾ। ਉਹ ਐਫਰਟ ਲਗਾਵਾਂਗੇ ਤਾਂ ਹੀ ਤਾਂ ਉਸਨੂੰ ਪਤਾ ਚੱਲੇਗਾ ਨਾ ਕਿ ਮੈਂ ਇੱਦਾਂ ਕਰਨਾ।
ਬੜੀ ਵਾਰੀ ਦੇਖਿਆ ਨਾ ਕਿ ਬੱਚੇ ਜਿਹੜੇ ਨੇ ਉਹ ਜਾਂਦੇ ਨਹੀਂ, ਉਹ ਕਹਿੰਦੇ ਆ ਕਿ ਯਾਰ, this is not my cup of tea, ਇੱਥੇ ਮੈਂ ਜਾ ਕੇ ਕੀ ਕਰਨਾ, ਇਹ ਤਾਂ ਜਦੋਂ ਵੱਡੀ ਉਮਰ ਦੇ ਲੋਕ ਜਾਂਦੇ ਨੇਗੇ ਉੱਥੇ, ਉਹ ਜਾ ਕੇ ਉਹਨਾਂ ਨੇ ਪਾਠ ਕਰਨਾ, ਉਹਨਾਂ ਨੇ ਬਹਿ ਕੇ ਉੱਥੇ ਭਗਤੀ ਕਰਨੀ ਹੈ, ਮੇਰਾ ਕੀ ਕੰਮ ਹੈ, ਮੈਂ ਤਾਂ ਫਰੈਂਡਸ ਨਾਲ ਘੁੰਮਾਂ, ਜਿਹੜੇ 2 ਘੰਟੇ ਮੈਂ ਉੱਥੇ ਲਾਣੇ ਆ ਉਹੀ 2 ਘੰਟੇ ਮੈਂ ਜਾ ਕੇ ਮੂਵੀ ਦੇਖ ਆਉਣੀ ਹੈ ਇੱਕ। ਇੱਦਾਂ ਦਾ ਕੀ ਮਿਲਦਾ ਬੱਚਿਆਂ ਨੂੰ ਜਾਂ ਕੀ ਸਾਨੂੰ ਦੇਣਾ ਚਾਹੀਦਾ ਕਿ ਉੱਥੇ ਜਾ ਕੇ ਬੱਚੇ ਉਹ ਚੀਜ਼ ਸਿੱਖਣ? ਤੁਸੀਂ ਉੱਥੇ ਗਏ, ਤੁਹਾਨੂੰ ਕੀ ਮਿਲਿਆ ਉਸ ਛੋਟੀ ਏਜ ਦੇ ਵਿੱਚ ਕਿ ਤੁਸੀਂ ਉੱਥੇ ਗਏ ਹੋ, ਅੱਜ ਜੋ ਤੁਹਾਡੀ ਘਾੜਤ ਘੜੀ ਗਈ ਹੈ, ਉੱਥੋਂ ਦੀ ਨਿਕਲੀ ਹੈ?
ਦੇਖੋ, ਹਰ ਬੰਦੇ ਨੂੰ ਨਾ, ਜਿਹੜਾ ਬੱਚਾ ਹੁੰਦਾ ਉਹਨੂੰ ਅਟੈਂਸ਼ਨ ਚਾਹੀਦੀ ਹੁੰਦੀ ਹੈ। ਤੁਸੀਂ ਬੱਚੇ ਨਾਲ ਖੇਡੋ, ਬੱਚੇ ਤੋਂ ਖੇਡ ਕੇ ਉਹਦੇ ਨਾਲ 5 ਮਿੰਟ ਦੂਰ ਹੋ ਜਾਓ, ਉਹ ਉਦਾਸ ਹੋ ਜਾਏਗਾ। ਉਹਦੇ ਨਾਲ ਖੇਡਣਾ ਸ਼ੁਰੂ ਕਰ ਦਿਓ, ਉਹਨੂੰ ਸਾਰੇ ਜਦੋਂ ਪਰਿਵਾਰ 'ਚ ਬੈਠਾ ਸਾਰੇ ਨੂੰ ਦੇਖਣਾ ਸ਼ੁਰੂ ਕਰਨ ਤਾਂ ਬੱਚੇ ਨੂੰ ਖੁਸ਼ੀ ਮਿਲਦੀ ਹੈ ਕਿ ਮੈਨੂੰ ਅਟੈਂਸ਼ਨ ਮਿਲ ਰਹੀ ਹੈ, ਕਿਉਂਕਿ ਹਰ ਇੱਕ ਬੰਦੇ ਨੂੰ ਹੁੰਦਾ ਕਿ ਮੈਨੂੰ ਅਟੈਂਸ਼ਨ ਮਿਲੇ। ਸੇਮ ਫਾਰਮੂਲਾ ਇਹ ਜਿਹੜਾ ਹੈਗਾ ਸਮਾਗਮਾਂ 'ਚ ਵਰਤਿਆ ਜਾ ਸਕਦਾ। ਮੈਂ ਜਿਹੜਾ ਸਮਾਗਮਾਂ 'ਤੇ ਜਾਂਦਾ ਰਿਹਾ ਵਾਂ, ਉਹਨਾਂ ਸਮਾਗਮਾਂ ਦੇ ਵਿੱਚ ਜਿਹੜੀ ਹੈ ਬੱਚਿਆਂ ਨੂੰ ਹੀ ਵਾਰੀ ਦਿੱਤੀ ਜਾਂਦੀ ਸੀ, ਬੱਚੇ ਹੀ ਸਭ ਕੁਝ ਕਰਦੇ ਸੀਗੇ। ਹੁਣ ਜਦ ਬੱਚਾ ਹੀ ਸਭ ਕੁਝ ਕਰ ਰਿਹਾ, ਜਦ ਉਹ ਜਾ ਕੇ ਬੋਲ ਰਿਹਾ, ਉਹ ਜਾ ਕੇ ਇੱਕ ਕਵਿਤਾ ਲਿਖ ਰਿਹਾ, ਕਵਿਤਾ ਜਾ ਕੇ ਉਹਨੇ ਸੁਣਾਈ, ਸੰਗਤ ਜੈਕਾਰੇ ਛੱਡ ਰਹੀ ਹੈਗੀ ਹੈ, ਉਹਨੂੰ ਇੱਕ ਐਪਰੀਸੀਏਸ਼ਨ ਮਿਲੀ, ਉਹਨੂੰ ਖੁਸ਼ੀ ਹੋਈ ਕਿ ਯਾਰ ਮੈਂ ਤਾਂ ਇੱਥੇ ਇੱਕ ਵਾਰ ਫੇਰ ਆਊਂਗਾ ਮੈਂ, ਕਿਉਂਕਿ ਮੈਨੂੰ ਇੱਥੇ ਮਿਲਿਆ, ਮੈਂ ਜਾ ਕੇ ਕੀਰਤਨ ਕਰ ਰਿਹਾ, ਮੈਂ ਹੁਕਮਨਾਮਾ ਸਾਹਿਬ ਦਾ ਪਾਠ ਲੈ ਰਿਹਾ। ਜਦ ਮੈਨੂੰ ਐਪਰੀਸੀਏਸ਼ਨ ਮਿਲ ਰਹੀ ਹੈ, ਉਹ ਬੱਚੇ ਦੀ ਉਮਰ ਹੀ ਐਸੀ ਹੈਗੀ ਹੈ ਕਿ ਉਹਨੂੰ ਤੁਸੀਂ ਐਪਰੀਸ਼ੀਏਟ ਕਰੋਗੇ, ਉਹਨੂੰ ਤੁਸੀਂ ਇੱਕ ਸਟੇਜ ਦੋਗੇ, ਉਹਨੂੰ ਤੁਸੀਂ ਇੱਕ ਉਹ ਦੋਗੇ ਨਾ ਕਿ ਵੀ ਹਾਂ ਵੀ ਤੇਰੀ ਇਹ ਇੱਥੇ ਵੈਲਿਊ ਹੈ, ਤਾਂ ਉਹ ਜਾ ਕੇ ਉਹ ਕਰੇਗਾ। ਫਿਰ ਉਹਨੂੰ ਇਹ ਨਹੀਂ ਲੱਗੇਗਾ, ਫਿਰ ਉਹ ਕਹੇਗਾ ਮੈਂ ਮੂਵੀ ਜਾ ਕੇ ਯਾਰ ਕੀ ਕਰਨਾ ਹੈਗਾ, ਜਾ ਕੇ ਮੈਂ 2 ਘੰਟੇ ਟਾਈਮ ਪਾਸ ਹੀ ਕਰਾਂਗਾ ਇਹਨਾਂ ਨਾਲ, ਮੈਂ ਇੱਥੇ ਜਾਂਦਾ ਵਾਂ, ਮੈਂ ਕੋਈ ਇੱਕ ਅੱਜ ਆਪਣੀ ਇੱਕ ਨਵੀਂ ਕੋਈ ਚੀਜ਼ ਸੁਣਾਉਣਾ ਵਾਂ ਜਾ ਕੇ। ਇਸ ਤਰੀਕੇ ਨਾਲ ਜਦੋਂ ਉਹਨੂੰ ਇੱਕ ਉਹ ਮਿਲ ਜਾਏਗੀ ਨਾ ਅਟੈਂਸ਼ਨ, ਫਿਰ ਉਹ ਜਾਣਾ ਸ਼ੁਰੂ ਕਰ ਦੇਗਾ।
ਨਾਰਮਲੀ ਗੁਰਦੁਆਰਾ ਸਾਹਿਬ ਦੇ ਵਿੱਚ ਇਦਾਂ ਨਹੀਂ ਹੁੰਦਾ ਨਾ। ਉੱਥੇ ਕੀ ਹੁੰਦਾ, ਭਾਈ ਸਾਹਿਬ ਕੀਰਤਨ ਕਰ ਰਹੇ ਹੁੰਦੇ ਆ, ਤਾਬਿਆਂ ਦੇ ਸਿੰਘ ਬੈਠਾ ਇੱਕ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਸੰਗਤ ਨੇ ਜਾ ਕੇ ਸਿਰਫ ਸਾਹਮਣੇ ਬੈਠ ਜਾਣਾ, ਨਾ ਸਮਝ ਆ ਰਿਹਾ ਗੱਲ ਕੀ ਹੋ ਰਹੀ ਹੈ, ਸ਼ਬਦ ਚੱਲ ਰਿਹਾ ਜੀ, ਕੁਝ ਸਮਝ ਨਹੀਂ ਆ ਰਿਹਾ, ਮਿਊਜ਼ਿਕ ਚੱਲ ਰਿਹਾ, ਕੁਝ ਸਮਝ ਨਹੀਂ ਆ ਰਿਹਾ, ਤੇ ਬੱਚੇ ਬੋਰ ਹੀ ਹੁੰਦੇ ਆ ਫਿਰ ਉੱਥੇ ਜਾ ਕੇ।
ਇਹੀ ਨਾ, ਸਾਨੂੰ ਸਿਸਟਮ ਚੇਂਜ ਕਰਨਾ ਪਏਗਾ। ਗੁਰਦੁਆਰੇ ਦੇ ਵਿੱਚ ਵੀ ਸਾਨੂੰ ਇੱਕ ਥੋੜ੍ਹੀ ਲੀਨੀਐਂਸੀ, ਥੋੜ੍ਹੀ ਇੱਕ ਓਪਰਚੁਨਿਟੀ ਬੱਚਿਆਂ ਨੂੰ ਦੇਣੀ ਪਏਗੀ ਤਾਂ ਕਿ ਉਹ ਸਮਝਣ। ਦੇਖੋ, ਅਗਰ 7 ਔਰ 9 ਸਾਲ ਦੇ ਬੱਚੇ ਕੌਮ ਵਾਸਤੇ ਅਗਰ ਸ਼ਹੀਦੀ ਦੇ ਸਕਦੇ ਨੇ, ਅਗਰ ਸਾਨੂੰ ਵੈਸੇ ਬੱਚੇ ਚਾਹੀਦੇ ਨੇ, ਫਿਰ ਉਹਨਾਂ ਨੂੰ ਸਾਨੂੰ ਵੈਸਾ ਨੂੰ ਓਪਰਚੁਨਿਟੀਜ਼ ਵੀ ਦੇਣੀਆਂ ਪੈਣਗੀਆਂ, ਵੈਸੀ ਸਾਡੀ ਉਹਨਾਂ ਨੂੰ ਘਾੜਤ ਕਰਨੀ ਪਏਗੀ। ਅਗਰ ਸਿਰਫ ਕੀਰਤਨ ਹੀ ਸੁਣਾਵਾਂਗੇ, ਫਿਰ ਤਾਂ ਅਸੀਂ ਐਕਸਪੈਕਟ ਨਹੀਂ ਕਰ ਸਕਦੇ ਨਾ ਕਿ ਇਹ ਜਾ ਕੇ ਸਾਡੇ ਵਾਸਤੇ ਸ਼ਹੀਦੀ ਦੇਣ।
ਉਹ 7-9 ਸਾਲ ਦੇ ਬੱਚੇ ਤਾਂ ਅੱਜ ਕੱਲ੍ਹ ਪੇਰੈਂਟਸ ਕਹਿੰਦੇ ਆ ਜੀ ਇਹਨੂੰ ਗੁਟਕਾ ਫੜਾਇਆ ਤੇ ਬੇਅਦਬੀ ਹੋ ਜਾਣੀ ਹੈ।
ਕੀਰਤਨ ਵਾਸਤੇ ਸਿਰਫ ਪੜ੍ਹਨ ਵਾਸਤੇ, ਸਿਰਫ ਉਹਨਾਂ ਵਾਸਤੇ ਕੰਨ ਰਸ ਹੋ ਗਿਆ। ਫਿਰ ਜਿਹੜੇ ਵੱਡੇ ਉਹਨਾਂ ਨੂੰ ਸਮਝ ਆਉਂਦਾ ਕਿ ਹੋ ਕੀ ਰਿਹਾ। ਬੱਚਿਆਂ ਵਾਸਤੇ ਤਾਂ ਉਹ ਕੰਨ ਰਸ ਹੀ ਹੈ ਨਾ, ਤੇ ਉਹਨਾਂ ਨੂੰ ਲੱਗਦਾ ਕਿ ਫਿਰ ਕੰਨ ਰਸ ਹੀ ਹੈਗਾ ਤੇ ਫਿਰ ਅਸੀਂ ਇਹ ਕਿਉਂ ਸੁਣਨਾ, ਫਿਰ ਅਸੀਂ ਗਾਣੇ ਸੁਣ ਲੈਂਦੇ ਹਾਂ। ਉਹਨਾਂ ਨੂੰ ਸਮਝਾਉਣਾ ਪਏਗਾ ਨਾ, ਉਹਨਾਂ ਨੂੰ ਓਪਰਚੁਨਿਟੀ ਅਗਰ ਅਸੀਂ ਦੇ ਦੇਵਾਂਗੇ, ਫਿਰ ਉਹ ਚੀਜ਼ ਜਿਹੜੀ ਹੈ, ਫਿਰ ਅਗਰ ਗੁਰਦੁਆਰੇ 'ਚ ਓਪਰਚੁਨਿਟੀ ਮਿਲਣੀ ਸ਼ੁਰੂ ਹੋ ਜਾਏਗੀ, ਫਿਰ ਦੇਖਣਾ ਫਿਰ ਜੈਨੂਅਨਲੀ ਅਸੀਂ ਉਹ 7 ਔਰ 9 ਸਾਲ ਲਈ ਉਸ ਕੌਮ ਦੇ ਵਾਰਸ ਅਸੀਂ ਬਣਾ ਪਾਵਾਂਗੇ, ਅਗਰ ਓਪਰਚੁਨਿਟੀ ਦੇਵਾਂਗੇ ਤਾਂ।
ਨਹੀਂ, ਫਿਰ ਜਿਹੜੀ ਇਹ ਗੱਲ ਕਰਦੇ ਆ ਕਿ ਜੀ ਬੇਅਦਬੀ ਹੋ ਜਾਂਦੀ ਹੈ, ਗੁਟਕਾ ਸਾਹਿਬ ਫੜੇਗਾ, ਬੱਚੇ ਨੂੰ ਨਹੀਂ ਪਤਾ ਕਿੱਦਾਂ ਅਦਬ ਨਾਲ ਫੜਨਾ ਉਹਨੂੰ, ਕਿਸ ਤਰੀਕੇ ਨਾਲ, ਉਹ ਥੱਲੇ ਵੀ ਸਿੱਟ ਸਕਦਾ ਉਹਨੂੰ, ਫਿਰ ਤਾਂ ਬੇਅਦਬੀ ਹੋ ਜਾਣੀ ਹੈ, ਫਿਰ ਕਿੱਦਾਂ ਅਲਾਉ ਕਰਾਂਗੇ ਅਸੀਂ?
ਨਾਲ ਬਿਠਾ ਕੇ ਬਿਠਾਉਣਾ ਪਏਗਾ ਨਾ। ਜਦ ਉਹਦੇ ਮਦਰ ਨਾਲ ਬੈਠ ਕੇ, ਹੱਥ ਉਹਨਾਂ ਦਾ ਨੀਚੇ ਹੋਏਗਾ, ਨਾਲ ਬਿਠਾਣਗੇ, ਪੜ੍ਹਨਗੇ, ਉਹਦੇ ਵਾਸਤੇ 3-4 ਮਹੀਨੇ ਦਾ ਐਫਰਟ ਜਾਏਗਾ ਕਿ ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ, ਸਮਝਾਉਣ ਦੇ ਵਿੱਚ ਐਫਰਟ ਜਾਏਗਾ। ਉਹ ਐਫਰਟ ਲਗਾਵਾਂਗੇ ਤਾਂ ਹੀ ਤਾਂ ਉਸਨੂੰ ਪਤਾ ਚੱਲੇਗਾ ਨਾ ਕਿ ਮੈਂ ਇੱਦਾਂ ਕਰਨਾ। ਅਗਰ ਤਾਂ ਉਹਨੂੰ ਬਚਪਨ ਤੋਂ ਹੀ ਗੁਟਕਾ ਸਾਹਿਬ ਨਹੀਂ ਫੜਾਇਆ, ਕਿੱਦਾਂ ਐਕਸਪੈਕਟ ਕਰ ਸਕਦੇ ਹਾਂ ਕਿ ਉਹ ਵੱਡਾ ਹੋ ਕੇ ਆਪਣੇ ਆਪ ਜਾ ਕੇ ਥੋੜ੍ਹੀ ਪਕੜੇਗਾ? ਉਹਨੂੰ ਬਚਪਨ ਦੇ ਵਿੱਚ ਉਹਦੇ ਹੱਥ ਦੇ ਨੀਚੇ ਆਪਣਾ ਹੱਥ ਰੱਖਣਾ ਪਏਗਾ, ਖੁਦ ਦੇਖਣਾ ਪਏਗਾ ਕਿ ਮੈਂ ਇਸ ਤਰੀਕੇ ਦੀ ਪਰਵਰਿਸ਼ ਕਰਾਂ ਕਿ ਬੇਅਦਬੀ ਵੀ ਨਾ ਹੋਵੇ ਤੇ ਮੇਰਾ ਜਿਹੜਾ ਬੱਚਾ ਉਹ ਉਸ ਚੀਜ਼ ਨੂੰ ਸਮਝੇ ਵੀ। ਪਾਠ ਸੁਣਾ ਸਕਦੇ ਹਾਂ ਉਹਨੂੰ, ਉਹਨੂੰ ਮਤਲਬ ਦੱਸ ਸਕਦੇ ਹਾਂ ਕਿ ਇਸ ਚੀਜ਼ ਦਾ ਮਤਲਬ ਇਹ ਵੇ, ਇਹ ਸਾਡੇ ਇਤਿਹਾਸ ਇਹ ਹੋਇਆ ਸੀਗਾ, ਇਹ ਉਹਨਾਂ ਨੇ ਪ੍ਰੂਵ ਕਰਕੇ ਦਿਖਾਇਆ। ਉਹਦੇ ਵਿੱਚ ਤਾਂ ਕੋਈ ਬੇਅਦਬੀ ਨਹੀਂ ਹੋ ਰਹੀ ਅਗਰ ਅਸੀਂ ਸੁਣਾ ਰਹੇ ਹਾਂ। ਜ਼ਿਆਦਾ ਛੋਟਾ ਬੱਚਾ, ਉਹਨੂੰ ਸੁਣਾ ਦਿਓ। ਜਦ ਜਦ ਬੱਚਾ ਵੱਡਾ ਹੋਣਾ ਸ਼ੁਰੂ ਹੋਇਆ, ਉਹਦੇ ਹੱਥ ਦੇ ਨੀਚੇ ਹੱਥ ਰੱਖਣਾ ਸ਼ੁਰੂ ਕਰ ਦਿਓ। ਉਹ ਐਫਰਟ, ਮੈਂ ਉਹੀ ਕਿਹਾ ਕਿ ਅੱਜ ਕੱਲ੍ਹ ਦੇ ਵਿੱਚ ਪਰਵਰਿਸ਼ ਕਰਨੀ ਬਹੁਤ ਮੁਸ਼ਕਿਲ ਹੈ, ਉਹ ਕਰਨੀ ਪਏਗੀ ਤਾਂ ਹੀ ਅਸੀਂ ਅੱਗੇ ਜਾ ਕੇ ਇਹੋ ਜਿਹੀ ਕੌਮ ਸਿਰਜ ਪਾਵਾਂਗੇ।